ਇਹ ਯਾਰ ਲੰਬੀ ਕੱਢੀ ਖੜਾ।
ਕੰਮ ਕਰ, ਚੁੱਕ ਦੇ।
ਬਸ ਚੁੱਕਦਾ, ਚੁੱਕਦਾ, ਚੁੱਕਦਾ। ਕੀ ਕਰਾਂ ਦੱਸ ਮੈਂ, ਐਂ ਕਰਨਾ, ਬਹਾਨਾ ਹੀ ਲਾਉਣੇ ਆ ਕੋਈ। ਮੈਂ ਹੁਣੇ ਆਇਆ, ਪਾਣੀ ਪੀਤੀ ਆਵਾਂ। ਹੁਣੇ ਆ ਗਿਆ ਮੈਂ। ਇਹ ਬੁੱਢਾ ਵੀ ਨਾ, ਨਾ ਆਪ ਟਿਕਦਾ, ਨਾ ਮੈਨੂੰ ਟਿਕਣ ਦਿੰਦਾ। ਕੋਈ ਨਹੀਂ, ਆਪਣੇ ਕੋਲ ਜੁਗਾੜ ਹੈਗਾ, ਪਈ ਐ। ਥੋੜਾ ਹੀ ਲਾਵਾਂ ਨਾ, ਤੇ ਡਿੱਗ ਹੀ ਨਾ ਪਾਵਾਂ ਉੱਥੇ ਜਾ ਕੇ, ਬੁੱਢੇ ਨੂੰ ਪਤਾ ਲੱਗ ਜਾਣਾ। ਨਹੀਂ, ਇੱਕ ਪੈਗ ਹੋਰ ਹੀ ਲਾ ਲੈਣਾ। ਲੱਗਿਆ ਤਾਂ ਪਿਆ ਜੇ।
ਓ ਜਲਦੀ ਕਰ ਯਾਰ, ਪਾਣੀ ਲਾਉਣਾ ਐ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਖਾਲ ਛਾਂਗ ਕੇ ਪਾਣੀ ਲਾਉਣਾ, 10-10 ਮਿੰਟ ਮਾਰ। ਪਾਣੀ ਛੱਡਣਾ ਐ, ਤੇਰੇ ਹੱਥਾਂ ਤੇ ਮਹਿੰਦੀ ਨਹੀਂ ਲੱਗੀ ਹੋਈ, ਪੋਲੇ ਪੋਲੇ ਚੁਗਦਾ ਤੂੰ ਘਾਹ। 10-10 ਮਿੰਟ ਕਰ, ਪਾਣੀ ਛੱਡਣਾ ਮੈਂ।
ਬੁੱਢਾ ਵੀ ਨਾ ਤੱਤੇ ਦੁਪਹਿਰੇ ਯੱਬ ਪਾਈ ਫਿਰਦਾ ਹੈਗਾ। ਇਹਦੇ ਚ ਕੀ ਪਾਣੀ ਅੜਦਾ ਪਿਆ ਖਾਲੀ ਚ? ਪਾਣੀ ਪੁਲਾਂ ਤੋਂ ਲੰਘ ਜਾਂਦਾ ਹੈਗਾ। ਮੈਂ ਪਾਣੀ ਪੀਤੀ ਆਵਾਂ, ਹੁਣੇ ਆ ਗਿਆ।
ਤੇਰੇ ਸੁੱਕਦੇ ਆ ਬੁੱਲ੍ਹ ਵਾਰ-ਵਾਰ, ਧਰੋਟ ਪੈਂਦਾ ਤੈਨੂੰ।
ਬੁੱਢੇ ਨੂੰ ਪਤਾ ਹੀ ਨਾ ਲੱਗ ਜਾਵੇ ਕਿਤੇ ਵਾਰੀ ਵਾਰੀ ਕਿਉਂ ਆਉਂਦਾ। ਦਾਰੂ ਤਾਂ, ਦਾਰੂ ਤਾਂ, ਦਾਰੂ ਤਾਂ ਨਾਲ ਰਾਹ ਦੇ ਕਬਰਾਂ ਤੱਕ ਜਾਊ ਨੀ ਦਾਰੂ ਤਾਂ। ਜਿੰਨਾ ਚਿਰ ਤੂੰ ਮੇਰੇ ਨਾਲ ਐ, ਥਕਾਨ ਨਹੀਂ ਚੜ੍ਹਦੀ। ਇਹਦਾ ਕੋਈ ਪਤਾ ਵੀ ਨਹੀਂ, ਮਗਰ ਆ ਜਾਵੇ। ਲਾ ਲੈ ਕਲਾਂ ਕਲਾਂ ਦੀ, ਦਾਰੂ ਨਾਲ ਹੀ ਧੋ ਲੈ। ਸ਼ਾਮ ਟੱਪ ਜੋ ਆਪਣੀ, ਵਾਧੂ ਪਈ ਆ ਅਜੇ ਤਾਂ, ਬੱਲੇ ਬੱਲੇ ਹੋ ਜਾਣੀ।
ਆ ਗਿਆ?
ਆ ਗਿਆ।
ਐਂ ਕਰ, ਆ ਮਿੱਟੀ ਕੱਢ ਖਾਲ ਚੋਂ।
ਮੇਰੇ ਕੋਲ ਨਿਕਲਦੀ, ਤੂੰ ਕੱਢ ਕੁੱਢ ਲੈ ਆਪੇ, ਮੈਂ ਤੱਲਾ ਚੁੱਕ ਲਵਾਂ।
ਮੈਂ ਆ ਗਿਆ ਬਾਥਰੂਮ ਜਾ ਕੇ, ਪਿਸ਼ਾਬ ਕੀਤੀ ਆਵਾਂ। ਆ ਆੜੇ ਚੋਂ ਮਿੱਟੀ ਕੱਢ ਕੇ ਸਾਈਡ ਤੇ ਰੱਖ, ਆ ਗਿਆ ਮੈਂ।
ਇਹਦੇ ਨਾ ਮੈਂ ਕਿਸੇ ਦਿਨ ਨੂੰ ਕੰਨੀ ਵੱਢ ਦੇਣੀ ਕਹੀ ਨਾਲ। ਤੱਤੇ ਦੁਪਹਿਰੇ ਯੱਬ ਪਾਈ ਫਿਰਦਾ ਵੱਖਰਾ ਏ। ਕਦੇ ਮਿੱਟੀ ਕੱਢ ਦੇ, ਕਦੇ ਅੜਦਾ ਪਿਆ ਨਾ ਪਾਣੀ ਇਹਦੇ ਨਾਲ।
ਬੁੱਢਾ ਆਇਆ ਕਿਉਂ ਨਹੀਂ ਅਜੇ? 15-20 ਮਿੰਟ ਹੋ ਗਏ ਨੇ। ਤੇ ਘਰ ਤੇ ਨੀ ਲੰਘ ਗਿਆ ਕਿਤੇ? ਵੇਖ ਕੇ ਤਾਂ ਆਵਾਂ, ਫਿਰ ਗਾਲਾਂ ਕੱਢੇਗਾ ਮੈਨੂੰ। ਚੱਲ ਵੇਖ ਹੀ ਆਉਣਾ।
ਓਏ, ਹੁਣ ਕਿੱਧਰ ਚੱਲਿਆ ਤੂੰ?
ਓ ਮੈਂ ਕੰਮ ਚੱਲਿਆ, ਤੂੰ ਕਿੱਧਰ ਗਿਆ ਰਿਹਾ ਇੰਨਾ ਟਾਈਮ?
ਮੈਂ ਪਿਸ਼ਾਬ ਕਰਨ ਗਿਆ ਸੀ।
ਓ ਇੰਨਾ ਟਾਈਮ ਲਾ ਆਇਆ।
ਆ ਜਾ, ਆ ਜਾ।
ਮੈਂ ਆ ਗਿਆ ਹੁਣੇ। ਬਾਪੂ ਦਾ ਵੀ ਸਰਿਆ ਪਿਆ। ਬੁੱਢੇ ਨੂੰ ਸ਼ੱਕ ਤਾਂ ਨਹੀਂ ਹੁੰਦਾ? ਨਹੀਂ ਹੁੰਦਾ। ਆ ਕੀ ਟੁੱਟ ਗਈ ਬੋਤਲ? ਇਹ ਲੀਕ ਤਾਂ ਨਹੀਂ ਆਈ ਬੋਤਲ ਕਿਤੇ? ਚਲ ਟੁੱਟ ਗਈ, ਟੁੱਟ ਗਈ, ਸੱਟ ਪਰਾਂ ਹੁਣ ਇਹਨੂੰ। ਇਹ ਆ, ਦਿਮਾਗ ਖਰਾਬ ਹੋ ਗਿਆ।
ਜੋ ਪੁੱਤ ਖਾਲੀ
ਬੋਤਲ ਟੁੱਟ ਕਿਵੇਂ ਗਈ? ਰੱਖੀ ਵੀ ਪੋਲੇ ਥਾਂ ਤੇ ਆਈ, ਇਹ ਤਾਂ ਹੈ ਨਹੀਂ ਕਿ ਪੱਥਰ 'ਚ ਰੱਖੀ। ਓ ਬਾਪੂ, ਬਾਪੂ।
ਖਾਲੀ ਛਾਂਗ ਦੇ, ਘਾਹ ਚੁੱਕ ਦੇ।
ਬਾਪੂ, ਦੌਰਾ ਤਾਂ ਨਹੀਂ ਪੈ ਗਿਆ?
ਖਾਲੀ ਛਾਂਗ, ਖਾਲੀ।
ਮੈਂ ਆਖਿਆ ਕਰੇ ਡੁੱਲ ਗਈ ਦਾਰੂ ਕਿਤੇ। ਤਿਆਰ ਹੈ ਇੱਥੇ। ਮੈਂ ਸੋਚਿਆ ਦਾਰੂ ਮੇਰੀ ਡੁੱਲ ਗਈ ਕਿਤੇ, ਇਹ ਆਪ ਡੱਗਿਆ ਪਿਆ। ਤਿਆਰ ਹੈ।